ਬਿਆਸ ਦਰਿਆ ਵਿੱਚ ਆਏ ਹੜ੍ਹ ਨੇ ਜਿੱਥੇ ਹਰ ਪਾਸੇ ਤਬਾਹੀ ਮਚਾਈ ਹੈ, ਉੱਥੇ ਹੀ ਸ੍ਰੀ ਹਰਗੋਬਿੰਦਪੁਰ ਸਾਹਿਬ ਨਾਲ ਲੱਗਦੇ ਰਾਮਪੁਰ ਤਲਵਾੜਾ ਵਿੱਚ ਫਸਲਾਂ ਦਾ ਵੱਡਾ ਨੁਕਸਾਨ ਵੇਖਣ ਨੂੰ ਮਿਲਿਆ ਹੈ। ਪ੍ਰੈਸ ਨਾਲ ਗੱਲਬਾਤ ਕਰਦਿਆਂ ਜਸਦੀਪ ਸਿੰਘ ਪੰਨੂ ਨੇ ਕਿਹਾ ਕਿ ਉਸਨੇ ਪੱਚੀ ਏਕੜ ਵਿੱਚ ਪਾਪੂਲਰ ਦੇ ਰੁੱਖ ਲਗਾਏ ਸਨ। ਪਾਣੀ ਦੇ ਤੇਜ਼ ਵਹਾਅ ਵਿੱਚ ਲਗਭਗ ਅੱਠ ਤੋਂ ਦਸ ਕਿੱਲੇ ਪਾਪੂਲਰ ਸਮੇਤ ਜ਼ਮੀਨ ਪਾਣੀ ਦੀ ਭੇਟ ਚੜ੍ਹ ਗਈ ਹੈ। ਜਸਦੀਪ ਸਿੰਘ ਪੰਨੂ ਨੇ ਦੱਸਿਆ ਕਿ ਮੇਰਾ ਕਰੋੜਾਂ ਦਾ ਨੁਕਸਾਨ ਹੋ ਗਿਆ। ਜਸਦੀਪ ਸਿੰਘ ਪੰਨੂ ਨੇ ਮੁਆਵਜ਼ੇ ਦੀ ਕੀਤੀ ਮੰਗ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news punjab ਦੀ ਇਹ ਖਾਸ ਰਿਪੋਰਟ।
ਭਾਜੀ, ਮੇਰਾ ਨਾਮ ਜਸਦੀਪ ਸਿੰਘ, ਪਿੰਡ ਰਾਮਪੁਰ।
ਜੀ।
ਭਾਜੀ, ਪਾਣੀ ਨੂੰ ਲੈ ਕੇ ਨਾ ਬਿਆਸ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਚੁੱਕਾ ਵਾ। ਪਾਣੀ ਆਉਣ ਕਰਕੇ ਸਾਡੀਆਂ ਫਸਲਾਂ ਦਾ ਤੇ ਜ਼ਮੀਨ ਦਾ ਬਹੁਤ ਨੁਕਸਾਨ ਹੋਇਆ।
ਜੀ।
ਸਾਡੇ ਘਰ ਤੋਂ ਪੱਚੀ ਤੋਂ ਤੀਹ ਕਿੱਲੇ ਪਾਪੂਲਰ ਸੀ, ਜਿਹੜੇ ਪੰਜ ਪੰਜ ਛੇ ਕਿੱਲੇ ਰਹਿ ਗਏ ਆ, ਉਹ ਵੀ ਨਹੀਂ ਰਹਿ ਸਕਦੇ, ਪਰ ਪਾਣੀ ਦੀ ਲ- ਅਹ ਸਾਰੀ ਮਾਰ ਹੀ ਬਿਆਸ ਦਰਿਆ ਦੀ ਇਸ ਸਾਈਡ ਆ ਰਹੀ ਆ ਤੇ ਪਾਣੀ ਨੇ ਇੰਨਾ ਨੁਕਸਾਨ ਕਰਤਾ ਕਿ ਮਤਲਬ ਢਾਈ ਤੋਂ ਤਿੰਨ ਕਰੋੜ ਦਾ ਨੁਕਸਾਨ ਸਾਡਾ ਕਰ ਦਿੱਤਾ ਅਜੇ ਤੱਕ। ਸਰਕਾਰਾਂ ਦੀ ਨਾਕਾਮੀ ਕਰਕੇ ਜਿਹੜਾ ਪਰ ਨਹੀਂ ਵੱਜੇ ਇੱਧਰ, ਇਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਜੀ। ਜੀ।
ਤੇ ਸਾਡੇ ਪਿੰਡ ਦਾ ਵੀ ਬਹੁਤ ਨੁਕਸਾਨ ਹੋਇਆ, ਮਤਲਬ ਇਕੱਲਾ ਸਾਡਾ ਨਹੀਂ ਹੋਇਆ, ਸਾਰੇ ਪਿੰਡ ਦਾ ਹੀ ਨੁਕਸਾਨ ਹੋਇਆ, ਰਾਮਪੁਰ ਤਲਵਾੜੇ ਤੱਕ ਨੁਕਸਾਨ ਹੋਇਆ।
ਜੀ।
ਤੇ ਮੈਂ ਸਰਕਾਰ ਕੋਲ, ਪ੍ਰਸ਼ਾਸਨ ਕੋਲ ਮੰਗ ਕਰਦਾ ਵਾਂ ਕਿ ਸਾਨੂੰ ਖਰਾਬਾ ਦਿੱਤਾ ਜਾਵੇ, ਜੋ ਸਾਡਾ ਨੁਕਸਾਨ ਹੋਇਆ ਉਹ ਭਰਪਾਈ ਕੀਤੀ ਜਾਵੇ।
ਜੀ।
ਭਾਜੀ, ਸੂਬੇਦਾਰ ਰਿਟਾਇਰ ਗੁਰਵਿੰਦਰ ਸਿੰਘ, ਪਿੰਡ ਮੇਰਾ ਰਾਮਪੁਰ।
ਜੀ।
ਬਾਕੀ ਆ ਜਸਦੀਪ ਸਿੰਘ ਨੇ ਦੱਸ ਹੀ ਦਿੱਤਾ, ਜਿਹੜਾ ਬਿਆਸ ਦਰਿਆ ਦਾ ਵਹਾਅ ਵਾ ਉਹ ਸਾਡੇ ਪਿੰਡ ਵੱਲ ਬਹੁਤ ਜ਼ਿਆਦਾ ਪਾਣੀ ਜਿਹੜਾ ਪਿੰਡ ਵੱਲ ਨੂੰ, ਅਹ, ਜ਼ਮੀਨ ਨੂੰ ਵੜਦਾ ਆ ਰਿਹਾ। ਇਹਨਾਂ ਦੇ ਵੀ ਪਾਪੂਲਰ ਜਿਹੜੇ ਆ, ਇਹਨਾਂ ਦੱਸ ਹੀ ਦਿੱਤਾ ਵੀ ਪੰਜੀ ਕਿੱਲੇ ਪਾਪੂਲਰ ਸੀ, ਜਿਹਦੇ ਵਿੱਚੋਂ ਚਾਰ ਪੰਜ ਕਿੱਲੇ ਹੀ ਬਚੇ ਆ।
ਜੀ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਬਾਕੀ ਇੱਧਰ ਅ, ਪਿੰਡ ਦੇ ਸੱਜੇ ਪਾਸੇ ਅ, ਜਿਹੜੇ ਮੋ- ਦੋ ਮਗਾ- ਆਪਣੇ ਮੋਟਰ ਲੱਗੇ ਸੀ ਸੋਲਰ, ਉਹ ਵੀ ਦਰਿਆ ਦੇ ਵਿੱਚ ਵਹਾਅ ਦੇ ਵਿੱਚ ਚਲ ਗਏ।
ਜੀ। ਜੀ।
ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਅਗਰ ਇਹ ਚਾਰ ਪੰਜ ਦਿਨ ਪਾਣੀ ਨਾ ਲੱਥਾ, ਇਹ ਪਿੰਡ ਨੂੰ ਵੀ ਖਤਰਾ, ਇਹ ਪਿੰਡ ਤੱਕ ਪੰਜਾਂ ਚਾਰ ਛੇਆਂ ਦਿਨਾਂ ਤੱਕ ਪਿੰਡ ਤੱਕ ਆ ਸਕਦਾ ਪਾਣੀ।
ਜੀ। ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹੋ ਪ੍ਰਸ਼ਾਸਨ ਤੋਂ ਕਰਦੇ ਆ ਵੀ ਇੱਥੇ ਸਪਰ ਵੱਜਣੇ ਚਾਹੀਦੇ ਆ।
ਜੀ।
ਪਿੰਡ ਨੂੰ ਖਤਰਾ ਵਾ, ਅਗਰ ਨਾ ਇਹ ਪਾਣੀ ਹਟਿਆ ਤੇ ਪੰਜ ਸੱਤ ਦਿਨ, ਦਸ ਦਿਨ ਤੱਕ, ਇਹ ਪਿੰਡ ਨੂੰ ਵੀ ਖਤਰਾ ਜੀ, ਪਿੰਡ ਤੱਕ ਵੀ ਆ ਸਕਦਾ ਦਰਿਆ।
ਦੀਪ ਸਿੰਘ ਪਿੰਡ ਰਾਮਪੁਰ।
ਜੀ। ਇਹ ਇਹ ਜੋ ਪਾਣੀ ਦੀ ਮਾਰ ਹੇਠ ਰਕਬਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਇਹ ਹੈ ਜੀ, ਉਹ ਵਰਮਾ ਲੱਗਾ, ਵਰਮਾ ਲੱਗਾ ਇਹਨਾਂ ਦੀ ਅਮ, ਅਹ, ਸਰਕਾਰ ਦੀ ਮਿਲੀ ਭੁਗਤ ਨਾਲ ਤੇ ਪ੍ਰਾਈਵੇਟ ਬੰਦੇ ਨੇ ਲਾਇਆ, ਉਹਦੇ ਨਾਲ ਫਰਕ ਪਿਆ ਜੀ।
ਜੀ। ਜੀ।
ਉੱਥੋਂ ਹੀ ਰੇਤਾ ਖਿੱਚੀ ਗਈ, ਦਰਿਆ ਦਾ ਵਹਾਅ ਇੱਧਰ ਨੂੰ ਹੋ ਗਿਆ ਤੇ ਉਹ ਗਾੜੀ ਹੁਣ ਸਾਡੀ ਪੈਲੀ ਨੂੰ ਢਾਹ ਲੱਗ ਗਈ।
ਜੀ। ਕਿੰਨਾ ਕੁ ਰਕ-
ਮੰਗ ਕਰਦੇ ਹਾਂ ਕਿ ਸਰਕਾਰਾਂ ਸਾਨੂੰ ਮਦਦ ਕਰਨ।
ਜੀ।